ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੰਧੂ ਕਲਾਂ, ਇਹ ਪਿੰਡ ਤਪਾ ਤਹਿਸੀਲ ਤੇ ਬਰਨਾਲੇ ਜ਼ਿਲ੍ਹੇ ਦਾ ਹੈ। ਭਦੌੜ ਤੋਂ ਸਿੱਧੀ ਸੜਕ ਜਿਹੜੀ ਸੰਧੂ ਕਲਾਂ ਚ ਆਉਂਦੀ ਹੈ, ਜਿਹੜੀ ਅੱਗੇ ਤਪੇ ਨੂੰ ਲੰਘਦੀ ਹੈ, ਜਿੱਥੇ ਵੀਡੀਓ ਬਣਾ ਰਹੇ ਆ। ਦੱਸੋ ਬਾਈ ਦਾ ਵਪਾਰ ਦਾ ਕੰਮ ਹੈ, ਜ਼ਿਆਦਾਤਰ ਹੀਫਰ ਵਹਿੜਾਂ ਜਿਹੜੀਆਂ ਉਹ ਵਿਕਰੀ ਵਾਲੀਆਂ ਆਉਂਦੀਆਂ, ਪਰ ਨਾਲ ਹੁਣ ਇੱਕ ਸ਼ੁਰੂਆਤ ਕੀਤੀ ਹੈ ਭਰਾ ਨੇ ਫਾਰਮ ਦੀ ਵੀ। ਮੈਂ ਵੈਸੇ ਤਾਂ ਇਹ ਜਰਸੀ ਦਿਖਾਉਣੀਆਂ ਦੱਸੋ, ਜਿਹੜੇ ਨਗ ਪੰਜ ਹੈ, ਪੰਜੇ ਵੱਛੀਆਂ ਵਿਕਾਊ ਹੈ, ਪਰ ਜਦੋਂ ਕੋਈ ਸੋਹਣਾ ਸੈਟਅਪ ਬਣਿਆ ਦੇਖੀਦਾ ਤਾਂ ਫਿਰ ਉਹ ਕੋਸ਼ਿਸ਼ ਹੁੰਦੀ ਹੈ ਵੀ ਕੋਈ ਜਿਹੜੇ ਦੋ ਭਰਾ ਉਹ ਇਸ ਪੱਖ ਤੋਂ ਵੀ ਵੀਡੀਓ ਦੇਖ ਲੈਣ, ਜੋ ਇਦਾਂ ਦਾ ਕੋਈ ਸੈਟਅਪ ਤਿਆਰ ਕਰਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਕੋਈ ਆਈਡੀਆ ਮਿਲ ਸਕੇ। ਪੋਰਸ਼ਨ ਬਣਾਤੇ ਆ, ਪਾਈਪਾਂ ਲਾ ਕੇ ਅਲੱਗ-ਅਲੱਗ ਵੰਡਤੇ ਆ। ਆਉਣ ਵਾਲੇ ਟਾਈਮ 'ਚ ਇਹਨਾਂ 'ਚ ਗਾਵਾਂ ਜਿਹੜੀਆਂ ਭਰਾ ਛੱਡੂਗਾ, ਦੁੱਧ ਤੇ ਲਾਊਗਾ। ਹਾਲਾਂਕਿ ਕੁਛ ਨਾਗ ਇੱਧਰ ਘਰੇ ਰੱਖੇ ਵੇ ਵੀ ਹੈ। ਉੱਪਰ ਜਿਹੜੀ ਚਾਦਰਾਂ ਪਾਈਆਂ, ਸੀਮੈਂਟਡ ਚਾਦਰਾਂ ਦੋਸਤੋ, ਤੇ ਉਹਨਾਂ ਦੇ ਥੱਲੇ ਇੱਕ ਸ਼ੀਟ ਆਉਂਦੀ ਹੈ ਜਿਹੜੀ ਹੁਣ ਨਵੀਂ ਕਾਢ ਹੈ, ਬਹੁਤ ਸਾਰੇ ਫਾਰਮਾਂ ਦੇ ਵਿੱਚ ਇਹ ਹੁਣ ਨਵੀਂ ਜਿਹੜੀ ਉਹ ਐਡ ਹੋ ਰਹੀ ਹੈ। ਬਾਈ ਦੱਸਦਾ ਸੀ ਵੀ ਚਾਦਰਾਂ ਕਸਣ ਤੋਂ ਪਹਿਲਾਂ ਇਹ ਪਹਿਲਾਂ ਸ਼ੀਟ ਪਾ ਕੇ ਉਸ ਤੋਂ ਬਾਅਦ 'ਚ ਚਾਦਰਾਂ ਉੱਪਰ ਕੱਸਦੀਆਂ। ਹੁਣ ਇਹਨਾਂ ਦੇ ਥੱਲੇ ਟੈਂਪਰੇਚਰ ਦਾ ਕਾਫੀ ਫਰਕ, ਅੱਜ ਵੀ ਗਰਮੀ ਦੇ ਵਿੱਚ ਖੜੇ ਆ ਤਾਂ ਪਰ ਕਾਫੀ ਫਰਕ ਜਿਹੜਾ ਉਹ ਮਹਿਸੂਸ ਹੋ ਰਿਹਾ। ਮਤਲਬ ਇਹਦੇ ਨਾਲ ਜੇ ਕੋਈ ਭਰਾ ਚਾਦਰਾਂ ਵਾਲੀ ਛੱਤ ਪਾਉਣੀ ਚਾਹੁੰਦਾ ਤਾਂ ਉਹਨੂੰ ਇਸ ਪੱਖ ਤੋਂ ਆਸਾਨੀ ਰਹੂਗੀ ਵੀ ਗਰਮੀ ਥੱਲੇ ਕੁਛ ਘਟੂਗੀ। ਆਓ ਬੇਸਿਕ ਗੱਲਾਂ ਆਪਾਂ ਇਹਨਾਂ ਵਹਿੜਾਂ ਬਾਰੇ ਕਰੀਏ। ਫਾਰਮ ਜਾਂ ਇਹ ਖੁਰਲੀ ਦਾ ਡਿਜ਼ਾਈਨ ਤੁਹਾਨੂੰ ਸ਼ੌਂਕੀਆ ਦਿਖਾਤਾ ਦੋਸਤੋ। ਇਹ ਜਗ੍ਹਾ ਮੂਹਰੇ ਛੱਡੀ ਵੀ ਹੈ ਪੱਠੇ ਰਲਾਉਣ ਨੂੰ। ਵਿੱਚ ਇਹਦੇ ਬਾਈ ਨੇ ਜਿਹੜੀ ਉਹ ਪੱਥਰ ਕਹਿ ਸਕਦੇ ਹਾਂ ਜਾਂ ਜਿਹੜੀ ਟਾਇਲ ਆਉਂਦੀ ਹੈ ਉਹ ਲਾਤੀ ਹੈ ਤਾਂ ਕਿ ਖੁਰਲੀ ਜਿਹੜੀ ਉਹ ਸਾਫ਼ ਬਣੀ ਰਵੇ। ਇੱਦਾਂ ਦਾ ਡਿਜ਼ਾਈਨ ਖੁਰਲੀ ਦਾ ਤੇ ਇੱਥੇ ਇਦਾਂ ਦਾ ਸੈਟਅਪ ਇਸ ਭਰਾ ਨੇ ਤਿਆਰ ਕੀਤਾ। ਆਓ ਵਹਿੜਾਂ ਬਾਰੇ ਜਾਣਕਾਰੀ ਲੈਂਦੇ ਹਾਂ ਤੇ ਫਿਰ ਇਹ ਤੁਹਾਨੂੰ ਕੱਲਾ ਕੱਲਾ ਨਗ ਤੋਰ ਕੇ ਵੀ ਦਿਖਾਉਂਦੇ ਜਾਵਾਂਗੇ। ਪਹਿਲਾਂ ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਧਰਮਿੰਦਰ ਬਾਈ, ਅੱਜ ਆਪਾਂ ਪੰਜ ਵਹਿੜਾਂ ਦਿਖਾ ਰਹੇ ਹਾਂ।
ਹਾਂਜੀ ਬਾਈ, ਅੱਜ ਪੰਜ ਜਰਸੀ ਵੱਛੀਆਂ ਜੀ।
ਠੀਕ ਹੈ। ਅੱਛਾ, ਆਪਾਂ ਵੱਛੀਆਂ ਹੁਣ ਰੂਟੀਨ 'ਚ ਲਈ ਆ ਰਹੇ ਹਾਂ?
ਹਾਂਜੀ ਬਾਈ, ਰੂਟੀਨ 'ਚ ਜੀ।
ਜਿਹੜੇ ਇੱਧਰ ਕੁਝ ਹੋਰ ਪਸ਼ੂ ਰੱਖੇ ਵੇ ਆ, ਫਿਰ ਇਹ ਫਾਰਮ ਦੇ ਤੌਰ ਤੇ ਰੱਖ ਰਹੇ ਜਾਂ ਇਹਨਾਂ 'ਚ ਵੀ ਵਿਕਰੀ ਵਾਲੇ ਹੈ ਨਾਲ?
ਨਹੀਂ, ਇਹ ਆਪਣੇ ਫਾਰਮ ਦੇ ਤੌਰ ਤੇ ਜੀ।
ਠੀਕ ਹੈ, ਮਤਲਬ ਫਾਰਮ ਵੀ ਆਪਦਾ ਤਿਆਰ ਕਰਨਾ।
ਹਾਂਜੀ, ਹਾਂਜੀ ਹਾਂਜੀ ਬਸ।
ਠੀਕ ਹੈ। ਜਿਹੜੀ ਇਹ ਉੱਪਰ ਸ਼ੀਟ ਕਸੀ ਵੀ ਆਪਾਂ ਚਾਦਰ ਦੇ ਥੱਲੇ ਕਸੀ ਵੀ ਹੈ, ਇਹਦੇ ਨਾਲ ਕੁਝ ਫਰਕ ਪੈਂਦਾ ਗਰਮੈਸ਼?
ਹਾਂਜੀ, ਇਹਦੇ ਨਾਲ ਬਹੁਤ ਜ਼ਿਆਦਾ ਫਰਕ ਆ ਜੀ। ਪਹਿਲਾਂ ਆਪਣੇ ਪਹਿਲਾਂ ਵਾਲੇ ਸ਼ੈੱਡ ਦੇ ਵਿੱਚ ਬਹੁਤ ਜ਼ਿਆਦਾ ਗਰਮੈਸ਼ ਆ ਜੀ, ਤੇ ਇਹਦੇ 'ਚ ਜਿਹੜਾ ਟੈਂਪਰੋ ਟੈਂਪਰੇਚਰ ਹੈ ਜੀ ਬਹੁਤ ਡਾਊਨ ਹੈਗਾ।
ਹੂੰ ਉਹਦੇ ਨਾਲੋਂ ਬਹੁਤ ਡਾਊਨ ਹੈ।
ਹਾਂਜੀ,
ਮਤਲਬ ਜੇ ਕੋਈ ਭਰਾ ਸ਼ੈੱਡ ਪਾਉਣਾ ਚਾਹੁੰਦਾ ਜ਼ਰੂਰ ਇਹ ਤਾਂ ਵਿੱਚ ਪ੍ਰੋਵੀਜ਼ਨ ਬਣਾ ਕੇ ਹੀ ਰੱਖੇ ਵੀ ਆਪਾਂ ਇਹ ਪਾਉਣੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ। ਅੱਛਾ, ਜਿਹੜੀਆਂ ਜਰਸੀ ਆਪਾਂ ਵੇਚ ਰਹੇ ਹਾਂ ਬਾਈ, ਪਹਿਲੇ ਨੰਬਰ ਤੇ ਬੱਚਾ ਖੜਾ ਹੈ, ਦੰਦੋਂ ਦੱਸਦੀ ਕਿਵੇਂ ਹੈ?
ਦੰਦੋਂ ਖੀਰਾ ਜੀ।
ਕੀ ਰੇਟ ਰਹੂਗਾ ਇਹਦਾ?
ਆ ਡਿਮਾਂਡ ਜਿਹੜੀ ਪੰਜਾਂ ਦੀ ਇਕੱਠੀਆਂ ਦੀ ਡੇਢ ਲੱਖ ਆ ਜੀ, ਤੇ ਇਹਦਾ ਸਿੰਗਲ ਪੀਸ ਦਾ ਜਿਹੜਾ ਰੇਟ ਅਠੱਤੀ ਹਜ਼ਾਰ ਰੁਪਈਆ ਜੀ।
ਹੂੰ ਇਹਦਾ ਅਠੱਤੀ ਹੈ।
ਹਾਂਜੀ।
ਠੀਕ ਹੈ, ਖੋਲੀ ਇਹਨੂੰ। ਸੋ ਦੋਸਤੋ, ਦੰਦੋਂ ਖੀਰੀ ਵੱਛੀ ਹੈ, ਦੰਦ ਤੁਹਾਨੂੰ ਵੀਡੀਓ 'ਚ ਦਿਖਾ ਹੀ ਦੇਣੇ ਆ। ਥੱਲੋਂ ਝੋਲ ਇਦਾਂ ਦੀ ਬਣਾਉਣੀ ਸ਼ੁਰੂ ਕਰਤੀ ਹੈ ਵੀ ਜਿਵੇਂ ਗੱਭਣ ਵੱਛੀ ਹੁੰਦੀ ਹੈ। ਢਾਂਚਾ ਤੁਸੀਂ ਦੇਖੋ, ਸੰਭੀ ਹੈ ਵੱਛੀ, ਸੋਹਣੀ ਹੈ, ਸਿਹਤ ਇਹਦੀ ਵੀ।
ਸਟਰਕਚਰ ਦੇਖ ਲਓ। ਅਠੱਤੀ ਹਜ਼ਾਰ ਕੱਲੀ ਦੀ ਕੀਮਤ ਹੈ। ਵੈਸੇ ਪੰਜਾਂ ਦੀ ਡਿਮਾਂਡ ਜਿਹੜੀ ਉਹ ਡੇਢ ਲੱਖ ਹੈ, ਮਤਲਬ ਪੁੱਠਾ ਜੇ ਤੁਸੀਂ ਖਰੀਦਦੇ ਹੋ ਤਾਂ ਤੀਹ ਦਾ ਹੀ ਬੈਠੂਗਾ। ਖੀਰੀ ਕਨਫਰਮ ਹੈ। ਠੀਕ ਹੈ ਬਾਈ, ਇਸ ਉੱਤੇ ਉੱਤੇ ਤੋਰ ਲਾ ਭਾਵੇਂ ਇਹਨੂੰ। ਸੋ ਰੰਗ ਰੂਪ ਇਹਦਾ ਤੁਸੀਂ ਦੇਖ ਸਕਦੇ ਹੋ, ਸਿੰਗਲ ਕਲਰ ਦੀ ਹੈ, ਚਾਰ ਹੀ ਥਣ ਹੈ, ਸੋਹਣਾ ਢਾਂਚਾ ਹੈ। ਸੋ ਜੇ ਕੋਈ ਭਰਾ ਕੱਲੀ ਵੱਛੀ ਖਰੀਦਣੀ ਚਾਹੁੰਦਾ, ਕੱਲੀ ਦੀ ਕੀਮਤ ਵੀ ਦੱਸਤੀ ਹੈ ਤੇ ਬਾਕੀ ਪੁੱਠੇ ਦਾ ਰੇਟ ਤੁਹਾਨੂੰ ਸਾਰਾ ਦੱਸ ਹੀ ਦਿੱਤਾ। ਲਿਆ ਬਈ ਬੰਦ ਇਹਨੂੰ। ਸੋ ਇਹ ਪਹਿਲੇ ਨੰਬਰ ਤੇ ਇੱਕ ਵੱਛੀ ਬਹੁਤ ਸੋਹਣੀ ਫੋਰ ਸੇਲ ਆ। ਸੋ ਇਹ ਨਗ ਤੁਹਾਨੂੰ ਮੈਂ ਇੱਕ ਇੱਕ ਕਰਕੇ ਪੰਜ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ। ਜਰਸੀ ਜਰਸੀ ਵੱਛੀਆਂ ਦਿਖਾਵਾਂਗੇ ਆਪਾਂ। ਇਹ ਤੋਂ ਬਾਅਦ ਚ ਵੀ ਜਿਹੜੀ ਵੱਛੀ ਹੈ ਇਹਦੀ ਵੀ ਸਿਹਤ ਸੋਹਣੀ ਹੈ। ਹਾਈਟ ਉੱਨੀ ਇੱਕੀ ਫਰਕ ਹੈ, ਲਗਭਗ ਸੇਮ ਹਾਈਟ ਦੀਆਂ ਪੰਜੇ ਵੱਛੀਆਂ। ਦੋ ਨੰਬਰ ਵਾਲੀ ਵੱਛੀ ਬਾਈ, ਇਹਦਾ ਇਹਦਾ ਰੇਟ ਕੀ ਰਹਿਣਾ ਦੋ ਨੰਬਰ ਵਾਲੀ ਦਾ?
ਇਹ ਤਾਂ ਜੀ ਇਹਦਾ ਬੱਤੀ ਹਜ਼ਾਰ ਰੁਪਈਆ ਜੀ।
ਬੱਤੀ ਹਜ਼ਾਰ।
ਹਾਂਜੀ, ਦੰਦੋਂ ਖੀਰੀਆਂ ਜੀ ਸਾਰੇ ਵੱਛੀਆਂ ਜੀ, ਆਪਾਂ ਦੰਦ ਚੈੱਕ ਕਰਾਵਾਂਗੇ।
ਖੀਰੀ ਹੈ ਵੀ? ਠੀਕ ਹੈ, ਓਕੇ। ਸੋ ਸਾਰੀਆਂ ਹੀ ਵੱਛੀਆਂ ਬਾਈ ਕਹਿੰਦਾ ਵੀ ਖੀਰੀਆਂ, ਬਾਕੀ ਤੁਹਾਨੂੰ ਵੀਡੀਓ ਚੈੱਕ ਵੀ ਕਰਵਾ ਦਿਆਂਗੇ। ਇਹ ਤੁਸੀਂ ਦੋ ਨੰਬਰ ਤੇ ਦੇਖ ਲਓ।
ਦੰਦੋਂ ਖੀਰੀਆਂ ਦੀ ਗਾਰੰਟੀ ਤੇ ਥਣ ਚਾਰ ਹੀ ਹੋਣਗੇ, ਚਾਹੇ ਅਗਲਾ ਗੱਡੀ 'ਚ ਗਈ ਵੀ ਆਪਣੀ ਵਾਪਸ ਮੋੜ ਦੇ ਜੀ।
ਠੀਕ ਹੈ, ਓਕੇ, ਠੀਕ ਹੈ, ਓਕੇ।
ਦੰਦੋਂ ਕੱਚੀ ਖੀਰੀ ਹੈ ਜੀ।
ਸੋ ਇਹ ਹੁਣ ਪੱਠੇ ਖਾ ਰਹੀਆਂ ਦੋਸਤੋ, ਉਹਦੇ ਕਰਕੇ ਦੰਦ ਲਬੇੜ ਲਏ ਇਹਨਾਂ ਨੇ। ਖੀਰੀ ਵੱਛੀ ਹੈ, ਢਾਂਚਾ ਸੋਹਣਾ ਇਹਦਾ ਵੀ। ਕੀਮਤ ਤੁਹਾਨੂੰ ਇਹਦੀ ਦੱਸਤੀ ਹੈ ਬਾਈ ਨੇ, ਬੱਤੀ ਹਜ਼ਾਰ ਰੱਖੀ ਹੈ ਨਾ।
ਬੱਤੀ ਹਜ਼ਾਰ ਰੁਪਈਆ ਕੀਮਤ ਆ ਜੀ ਇਹਦੀ,
ਸੋ ਬੱਤੀ ਹਜ਼ਾਰ ਕੀਮਤ ਹੈ। ਇਹ ਪੰਜੇ ਵੱਛੀਆਂ ਦੰਦੋਂ ਖੀਰੀਆਂ, ਦੂਜੀ ਗੱਲ ਥਣ ਚਾਰ ਹੈ, ਮਤਲਬ ਕੋਈ ਵੀ ਵੱਛੀ ਤੇ ਐਕਸਟਰਾ ਸ਼ਾਖ ਨਹੀਂ ਹੈਗੀ ਤੇ ਦੰਦਾਂ ਦੇ ਵਿੱਚ ਵੀ ਕੋਈ ਫਰਕ ਨਹੀਂ ਨਿਕਲੂਗਾ, ਭਾਵੇਂ ਘਰੇ ਪਹੁੰਚੀਆਂ ਵੱਛੀਆਂ ਬਾਈ ਕਹਿੰਦਾ ਵਾਪਸ ਕਰ ਦਿਓ ਜੇ।
ਤੇ ਥਣ ਚਾਰ ਚਾਰ ਆ ਜੀ। ਹਾਂਜੀ,
ਸੋ ਇਹ ਤੋਂ ਬਾਅਦ ਤਿੰਨ ਨੰਬਰ ਤੇ ਜਿਹੜੀ ਵੱਛੀ ਬਾਈ, ਕੀਮਤ ਇਹਦੀ ਦੱਸ ਦੀ ਧਰਮਿੰਦਰ ਕੀ ਹੈ?
ਇਹਦੀ ਕੀਮਤ ਤੀਹ ਹਜ਼ਾਰ ਰੁਪਈਆ ਜੀ।
ਤੀਹ ਹਜ਼ਾਰ। ਖੋਲ ਲਾ ਬਾਈ।
ਹਾਂਜੀ,
ਸੋ ਦੋਸਤੋ ਡਿਮਾਂਡ ਤੀਹ ਹਜ਼ਾਰ ਹੈ ਤਿੰਨ ਨੰਬਰ ਤੇ।
ਡਿਮਾਂਡ ਆਪਣੀ ਵੀ ਜਾਇਜ਼ ਹੀ ਆ ਜੀ, ਬਸ ਸ਼ੋਰ ਛੱਪਾ ਜਿਹੜਾ ਆਪਾਂ ਜਾਇਜ਼ ਕਰਾਂਗੇ ਜੀ।
ਠੀਕ ਹੈ, ਓਕੇ। ਸੋ ਦੋਸਤੋ ਦੰਦ ਦੇਖ ਲੈਂਦੇ ਇਹਦੇ ਵੀ ਆਪਾਂ। ਓਕੇ ਬਾਈ, ਠੀਕ ਹੈ। ਸੋ ਖੀਰੀ ਦੋਸਤੋ ਇਹ ਵੀ ਵੱਛੀ, ਢਾਂਚਾ ਦੇਖ ਲਓ ਤੁਸੀਂ। ਹਾਈਟ ਤਾਂ ਸਾਰੀਆਂ ਹੀ ਵੱਛੀਆਂ ਜਿਹੜੀਆਂ ਉਹ ਲਗਭਗ ਸੇਮ ਜੀ ਹਾਈਟ ਦੀਆਂ ਹੈ, ਜਿਹੜੀਆਂ ਮਰਜ਼ੀ ਨਗ ਤੁਸੀਂ ਦੇਖ ਲਓ। ਤੁਸੀਂ ਦੇਖਣੀ ਇਹਨਾਂ ਦੀ ਸਿਹਤ ਤੇ ਰੰਗ, ਵੈਸੇ ਰੰਗ ਵੀ ਲਗਭਗ ਸੇਮ ਹੀ ਹੈ। ਸੋ ਜਿੱਦਾਂ ਦੀ ਬਰੀਡ ਦਾ ਥੋੜ੍ਹਾ ਬਹੁਤ ਫਰਕ ਹੈ ਜਾਂ ਸਟਰਕਚਰ ਦਾ ਫਰਕ ਹੋਊ ਜਾਂ ਕੀਮਤ ਦਾ ਫਰਕ ਵੀ ਪਊਗਾ। ਤੀਹ ਹਜ਼ਾਰ ਰੇਟ ਹੈ ਦੋਸਤੋ। ਹਾਈਟ ਵੀ ਚੰਗੀ ਹੈ ਤੇ ਲੈਂਥ ਵੀ ਚੰਗੀ ਹੈ, ਥਣ ਚਾਰ ਹੀ ਹੈ। ਚਾਰ ਨੰਬਰ ਤੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ। ਖੋਲ ਲਈ ਬਈ।
ਵੱਛੀ ਦੀ ਜਿਹੜੀ ਫੇਸ ਦੀ ਕੁਆਲਿਟੀ ਉਹ ਦੇਖ ਲਓ ਜੀ, ਤੇ ਦੰਦੋਂ ਖੀਰੀ ਆ ਜੀ ਇਹਦੇ ਨਾਲ।
ਠੀਕ ਹੈ, ਸੋ ਦੰਦ ਦੋਸਤੋ ਦੇਖ ਲੈਂਦੇ ਆਪਾਂ ਤੇ ਵੈਸੇ ਇਹ ਖੀਰੀ। ਓਕੇ ਬਈ, ਸੋ ਕਨਫਰਮ ਖੀਰੀ ਹੈ, ਢਾਂਚਾ ਦੇਖ ਲਓ ਤੁਸੀਂ।
ਮੋੜ ਲਵੇ। ਇਹਦਾ ਇਹਦਾ ਰੇਟ ਕੀ ਰੱਖਿਆ?
ਰੇਟ ਇਹਦਾ ਵੀ ਤੀਹ ਹਜ਼ਾਰ ਰੁਪਈਆ ਜੀ।
ਤੀਹ ਹਜ਼ਾਰ ਹੀ ਦੋਸਤੋ ਇਹਦੀ ਕੀਮਤ ਹੈ। ਸੋ ਜੇ ਕੋਈ ਦੋ ਭਰਾ ਰਲ ਕੇ ਖਰੀਦਣਾ ਚਾਹੁੰਦਾ ਹੈ, ਪੰਜੇ ਵੱਛੀਆਂ ਦਾ ਤੁਹਾਨੂੰ ਪੁੱਠੇ ਦਾ ਰੇਟ ਬਾਈ ਨੇ ਦੱਸਤਾ, ਉਹਦੇ ਹਿਸਾਬ ਤੇ ਵੀ ਤੁਸੀਂ ਕੰਟੈਕਟ ਬਣਾ ਸਕਦੇ ਹੋ। ਬਾਕੀ ਜੇ ਕੱਲਾ ਕੱਲਾ ਨਾ ਖਰੀਦਣਾ ਤਾਂ ਕੱਲੇ ਕੱਲੇ ਦੀ ਕੀਮਤ ਤੁਹਾਨੂੰ ਵੀਡੀਓ 'ਚ ਦੱਸੀ ਜਾਣੀ ਹੈ, ਉਹਦੇ ਹਿਸਾਬ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਲਾਸਟ ਉੱਤੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ। ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ। ਉਹ ਦੰਦ ਦੋਸਤੋ ਕਨਫਰਮ ਖੀਰੀ, ਢਾਂਚਾ ਦੇਖ ਲਓ। ਇਹਦਾ ਕੱਲੀ ਦਾ ਰੇਟ ਕੀ ਹੈ ਧਰਮਿੰਦਰ?
ਇਹਦਾ ਰੇਟ ਅਠਾਈ ਹਜ਼ਾਰ ਰੁਪਈਆ ਜੀ।
ਸੋ ਇਹਦਾ ਰੇਟ ਦੋਸਤੋ ਅਠਾਈ ਹਜ਼ਾਰ ਹੈ। ਅਠਾਈ ਤੋਂ ਅਠੱਤੀ ਤੱਕ ਦੀਆਂ ਵੱਛੀਆਂ ਪੰਜ ਹੈ। ਕੱਲੀ ਕੱਲੀ ਲੈਣੀ ਹੈ ਤਾਂ ਰੇਟ ਮੈਂ ਵਾਰ-ਵਾਰ ਇਸ ਕਰਕੇ ਦੱਸਦਾ ਰਹਿੰਦਾ ਵੀ ਕਈ ਭਰਾ ਸਕਿਪ ਕਰਕੇ ਵੀਡੀਓ ਦੇਖਦੇ ਆ। ਤਾਂ ਪੰਜ ਵੱਛੀਆਂ ਇਕੱਠੀਆਂ ਖਰੀਦ ਲਓਗੇ ਤਾਂ ਤੀਹ ਹਜ਼ਾਰ ਦੇ ਪੁੱਠੇ ਨਾਲ ਮਿਲ ਜਾਣਗੀਆਂ।
ਇਕੱਠਿਆਂ ਦਾ ਜੀ ਇੱਕ ਪੰਜਾਂ ਵੱਛੀਆਂ ਦਾ ਪੰਜ ਹਜ਼ਾਰ ਰੁਪਈਆ ਡੇਢ ਲੱਖ ਦੇ ਵਿੱਚੋਂ ਮਾਨਤਾਨ ਕਰ ਦਾਂਗੇ ਜੀ। ਇੱਕ ਪੰਤਾਲੀ ਦੀਆਂ ਆਪਾਂ ਜੱਸ ਨੂੰ ਦੇ ਦਾਂਗੇ ਜੀ।
ਠੀਕ ਹੈ, ਓਕੇ।
ਹਾਂਜੀ।
ਸੋ ਪੰਜੇ ਤਾਂ ਦੋਸਤੋ ਇੱਕ ਪੰਤਾਲੀ ਚ ਵੀ ਬਾਈ ਕਹਿੰਦਾ ਦੇ ਦਿਆਂਗੇ, ਤੇ ਜੇ ਅਲੱਗ-ਅਲੱਗ ਖਰੀਦਦੇ ਹੋ ਤਾਂ ਰੇਟ ਦੱਸਦੇ ਆ, ਬਾਕੀ ਸੌਦਾ ਰਲਾ ਲਿਓ ਤੁਹਾਡਾ ਕਿਸ ਭਾਅ ਚ ਰਲਦਾ। ਹਾਈਟ ਲੈਂਥ ਸੋਹਣੀ ਹੈ। ਫਾਰਮ ਦਾ ਡਿਜ਼ਾਈਨ ਸ਼ੌਂਕੀਆ ਦਿਖਾਇਆ ਸੀਗਾ। ਇਹ ਹਰੇਕ ਵੀਰ ਸੌਦਾ ਕਰਨ ਵਾਲਾ ਨਹੀਂ ਹੁੰਦਾ, ਬਹੁਤ ਸਾਰੇ ਭਰਾ ਜਿਨ੍ਹਾਂ ਦੇ ਮਨਾਂ ਦੇ ਵਿੱਚ ਇਹ ਪਲੈਨਿੰਗ ਚੱਲਦੀ ਹੋਣੀ ਹੈ ਵੀ ਆਪਾਂ ਗਾਵਾਂ ਦਾ ਫਾਰਮ ਬਣਾਉਣਾ, ਤਾਂ ਨਵਾਂ ਸੈਟਅਪ ਹੈ ਜਿਹੜਾ ਇੱਥੇ ਬਣਿਆ ਹੋਇਆ। ਨਵਾਂ ਸੈਟਅਪ ਕੋਈ ਵੀ ਭਰਾ ਬਣਾਉਂਦਾ ਹੈ ਤਾਂ ਉਹ ਬਹੁਤ ਕੁਝ ਸੋਚ ਕੇ ਬਣਾਉਂਦਾ, ਕਿਉਂਕਿ ਬਹੁਤੇ ਫਾਰਮ ਦੇਖਣ ਤੋਂ ਬਾਅਦ ਚ ਬਣਦਾ, ਤਾਂ ਇੱਥੋਂ ਵੀ ਤੁਹਾਨੂੰ ਕੁਛ ਆਈਡੀਆ ਜ਼ਰੂਰ ਮਿਲੂਗਾ। ਬਾਕੀ ਖਰੀਦਣ ਵਾਲੇ ਪੱਖ ਤੋਂ ਤੁਹਾਡੇ ਲਈ ਇਹ ਪੰਜ ਵਹਿੜਾਂ ਹਾਜ਼ਰ ਹੈ। ਰੂਟੀਨ ਚ ਗਾਵਾਂ ਵੱਛੀਆਂ ਜਿਹੜੀਆਂ ਉਹ ਵਿਕਰੀ ਵਾਲੀਆਂ ਆਉਂਦੀਆਂ, ਤੁਸੀਂ ਪਹੁੰਚ ਕਰ ਸਕਦੇ ਹੋ ਇੱਥੇ। ਸੰਧੂ ਕਲਾਂ ਪਿੰਡ ਹੈ, ਬਰਨਾਲੇ ਜ਼ਿਲ੍ਹੇ ਦਾ, ਨੇੜੇ ਭਦੌੜ ਦੇ ਆ, ਤਪਾ ਵੀ ਇਹਦੇ ਨੇੜੇ ਆ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਮਿਹਰਬਾਨੀ।